ਨਾ ਭੁੱਲਿਓ ਕੁਰਬਾਨੀ ਦੋਸਤੋ, ਨਾ ਭੁੱਲਿਓ ਕੁਰਬਾਨੀ। ਨਾ ਭੁੱਲਿਓ ਕੁਰਬਾਨੀ ਦੋਸਤੋ, ਨਾ ਭੁੱਲਿਓ ਕੁਰਬਾਨੀ। ਦੇਸ਼ ਦੀ ਖਾਤਰ ਵਾਰ ਗਏ ਜੋ ਆਪਣੀ ਭਰ ਜਵਾਨੀ ਦੋਸਤੋ, ਆਪਣੀ ਭਰ ਜਵਾਨੀ। ਇਸ ਕੁਰਬਾਨੀ ਨੂੰ ਆਪਾਂ ਦੋਸਤੋ ਸਾਰੇ ਫੁੱਲ ਚੜਾਈਏ। ਇਸ ਕੁਰਬਾਨੀ ਨੂੰ ਆਪਾਂ ਦੋਸਤੋ ਸਾਰੇ ਫੁੱਲ ਚੜਾਈਏ। ਨਸ਼ੇੜੀ ਕਹਿਣ ਵਾਲਿਆਂ ਨੂੰ ਆਪਾਂ ਚੰਗਾ ਸਬਕ ਸਿਖਾਈਏ ਦੋਸਤੋ, ਚੰਗਾ ਸਬਕ ਸਿਖਾਈਏ। ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ, ਨਸ਼ੇੜੀ ਕਿਸੇ ਨੂੰ ਕਹਿਣ ਨਹੀਂ ਦੇਣਾ। ਨਸ਼ਾ ਪੰਜਾਬ 'ਚ ਰਹਿਣ ਨਹੀਂ ਦੇਣਾ, ਨਸ਼ੇੜੀ ਕਿਸੇ ਨੂੰ ਕਹਿਣ ਨਹੀਂ ਦੇਣਾ। ਚੰਗਾ ਆਪਾਂ ਸਮਾਜ ਬਣਾਈਏ, ਚੰਗਾ ਆਪਾਂ ਸਮਾਜ ਬਣਾਈਏ। ਨਾ ਭੁੱਲੀਏ ਜਵਾਨੀ, ਨਾ ਭੁੱਲੀਏ ਜਵਾਨੀ ਦੋਸਤੋ, ਨਾ ਭੁੱਲੀਏ ਜਵਾਨੀ। ਨੌਜਵਾਨ ਪੀੜ੍ਹੀ ਨੂੰ ਆਪਾਂ ਸਿੱਧੇ ਰਸਤੇ ਪਾਈਏ। ਨੌਜਵਾਨ ਪੀੜ੍ਹੀ ਨੂੰ ਆਪਾਂ ਸਿੱਧੇ ਰਸਤੇ ਪਾਈਏ। ਸਾਰੇ ਆਪਾਂ ਰਲ ਕੇ ਇਸ ਨੂੰ ਰੰਗਲਾ ਪੰਜਾਬ ਬਣਾਈਏ। ਸਾਰੇ ਰਲ ਕੇ ਆਪਾਂ ਇਸ ਨੂੰ ਰੰਗਲਾ ਪੰਜਾਬ ਬਣਾਈਏ। ਸੋਹਣੇ ਪੰਜਾਬ ਦੀ ਖਾਤਰ ਆਪਾਂ ਕਰੀਏ ਕੋਈ ਕੁਰਬਾਨੀ। ਸੋਹਣੇ ਪੰਜਾਬ ਦੀ ਖਾਤਰ ਆਪਾਂ ਕਰੀਏ ਕੋਈ ਕੁਰਬਾਨੀ। ਨਾ ਭੁੱਲਿਓ ਕੁਰਬਾਨੀ ਦੋਸਤੋ, ਨਾ ਭੁੱਲਿਓ ਕੁਰਬਾਨੀ। ਲਾਡੀ ਹੱਥ ਬੰਨ੍ਹ ਕਰੇ ਅਰਜ਼ੋਈ, ਨਸ਼ਾ ਪੰਜਾਬ 'ਚ ਰਹੇ ਨਾ ਕੋਈ। ਲਾਡੀ ਹੱਥ ਬੰਨ੍ਹ ਕਰੇ ਅਰਜ਼ੋਈ, ਨਸ਼ਾ ਪੰਜਾਬ 'ਚ ਰਹੇ ਨਾ ਕੋਈ। ਪਹੇੜੀ ਪਿੰਡੋਂ ਸਹੁੰ ਖਾ ਕੇ ਵੀ, ਪਹੇੜੀ ਪਿੰਡੋਂ ਸਹੁੰ ਖਾ ਕੇ ਵੀ, ਆਪਾਂ ਨਵੀਂ ਲਿਆਈਏ ਜਵਾਨੀ ਦੋਸਤੋ, ਨਵੀਂ ਲਿਆਈਏ ਜਵਾਨੀ। ਨਾ ਭੁੱਲੀਏ ਕੁਰਬਾਨੀ ਦੋਸਤੋ, ਨਾ ਭੁੱਲੀਏ ਕੁਰਬਾਨੀ। ਦੇਸ਼ ਦੀ ਖਾਤਰ ਵਾਰ ਗਏ ਜੋ ਆਪਣੀ ਭਰ ਜਵਾਨੀ ਦੋਸਤੋ, ਆਪਣੀ ਭਰ ਜਵਾਨੀ।